ਚੱਲ ਠੀਕ ਆ, ਆਉਂਦਾ ਮੈਂ।
ਓਕੇ, ਠੀਕ ਹੈ।
ਹੈਲੋ। ਚਾਬੀ ਤੇਰੇ ਕੋਲ ਹੋਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੈਂ ਆਪਣੀ ਟਾਈਮਲਾਈਨ 'ਤੇ ਦੇਖਦਾ ਸੀ ਅੱਜ ਨੌ ਨੌ ਮਹੀਨੇ ਪਹਿਲਾਂ ਵੀਡੀਓ ਪਾਈ, ਉਸ ਤੋਂ ਬਾਅਦ 'ਚ ਮੇਰਾ ਟਾਈਮ ਹੀ ਨਹੀਂ ਲੱਗਾ। ਉਹ ਇੱਦਾਂ ਹੋਈ ਸੀ ਕਿ ਵਾਈਫ ਮੇਰੀ ਪ੍ਰੈਗਨੈਂਟ ਸੀ ਗਗਨਦੀਪ, ਤਾਂ ਉਸ ਤੋਂ ਬਾਅਦ 'ਚ ਉਹਨਾਂ ਫਿਰ ਜਾਂਦੇ ਰਹੇ ਨਾਲ, ਸਕੈਨ ਵਗੈਰਾ ਹੁੰਦੀ ਸੀ ਦੋ ਦੂਜੇ ਹਫ਼ਤੇ, ਹਰ ਦੂਜੇ ਹਫ਼ਤੇ। ਫਿਰ ਉਸ ਤੋਂ ਬਾਅਦ 'ਚ ਮੰਮੀ ਆ ਗਏ, ਮੰਮੀ ਹੁਣਾਂ ਨਾਲ ਘੁੰਮਦੇ ਰਹੇ ਫਿਰ ਤਾਂ ਮੇਰਾ ਮੈਂ ਵਲੋਗਿੰਗ ਨਹੀਂ ਕੀਤੀ ਫਿਰ ਵਿੱਚ, ਕਿਉਂਕਿ ਫਿਰ ਮੈਨੂੰ ਸੀਗਾ ਵੀ ਮੈਂ ਆਪਣੀ ਫੈਮਿਲੀ ਨੂੰ ਥੋੜ੍ਹਾ ਟਾਈਮ ਦੇਵਾਂ। ਵਲੋਗਿੰਗ 'ਚ ਇੱਦਾਂ ਹੋ ਜਾਂਦਾ ਵੀ ਵਿੱਚੋਂ ਟਾਈਮ ਕੱਢ ਕੇ ਐਡੀਟਿੰਗ ਵੀ ਕਰਨੀ ਪੈਂਦੀ ਆ ਅਤੇ ਰਿਕਾਰਡ ਵੀ ਕਰਨਾ ਪੈਂਦਾ ਆ। ਅਤੇ ਉਸ ਤੋਂ ਬਾਅਦ 'ਚ ਫਿਰ ਮੈਨੂੰ ਕੰਮ ਵੀ ਮਿਲ ਗਿਆ ਸੀ ਛੇਤੀ। ਮੰਮੀ ਇੱਥੇ ਹੀ ਸੀਗੇ ਉਦੋਂ, ਮੰਮੀ ਦੇ ਆਉਣ ਤੋਂ ਪਹਿਲਾਂ ਮੈਨੂੰ ਕੰਮ ਮਿਲ ਗਿਆ ਅਤੇ ਮੇਰੀ ਸ਼ਾਮ ਦੀ ਡਿਊਟੀ ਹੁੰਦੀ ਹੈ। ਅਤੇ ਹੁਣ ਮੈਂ ਨਹਾ ਜਿੰਮ ਤੋਂ ਆ ਕੇ ਖਾ ਪੀ ਲਿਆ, ਬ੍ਰੇਕਫਾਸਟ ਕਰ ਲਿਆ, ਨਹਾ ਧੋ ਲਿਆ ਅਤੇ ਹੁਣ ਮੈਂ ਕੰਮ ਲਈ ਰੈਡੀ ਹੋ ਜਾਣਾ। ਗਗਨਦੀਪ ਉੱਧਰ ਮੇਰਾ ਲੰਚ ਬਣਾਉਂਦੀ ਪਈ ਆ। ਅਤੇ ਜਦੋਂ ਮੰਮੀ ਵੀ ਆਏ ਸੀ ਤਾਂ ਕੋਈ ਖਾਸਾ ਘੁੰਮਣ ਨਹੀਂ ਗਏ ਸੀ। ਇੱਥੇ ਸਾਡੇ ਲਾਗੇ ਜ਼ੂ ਆ, ਉਹ ਦੇਖੀ ਸੀ, ਇੱਕ ਪੈਲੇਸ ਆ, ਉਹ ਦੇਖਿਆ ਸੀ। ਹਾਂਜੀ, ਪੈਲੇਸ ਦੇਖਣ ਗਏ ਸੀਗੇ। ਤਾਂ ਉਸ ਤੋਂ ਬਾਅਦ 'ਚ ਅੱਛਾ ਗੱਲ ਤਾਂ ਕਰ ਲੈਂਦੇ ਮੈਨੂੰ ਫਿਰ।
ਅਤੇ ਹੁਣ ਹੌਲੀ ਹੌਲੀ ਮੇਰੀ ਜਿੱਦਾਂ ਟਾਈਮ ਬਣਦਾ ਪਿਆ, ਰੂਟੀਨ ਬਣਦੀ ਪਈ ਆ ਦੁਬਾਰਾ। ਸਵੇਰ ਨੂੰ ਉੱਠ ਕੇ, ਅੱਜ ਮੇਰਾ ਪਹਿਲਾ ਦਿਨ ਹੀ ਸੀ ਜਿੰਮ, ਪਹਿਲੇ ਦਿਨ ਗਿਆ ਅੱਜ, ਅਤੇ ਹੁਣ ਹੌਲੀ ਹੌਲੀ ਕੰਟੀਨਿਊ ਕਰਦੇ ਹਾਂ ਵਲੋਗਿੰਗ ਵੀ। ਅਤੇ ਮੈਂ ਟਰਾਈ ਕਰੂੰਗਾ ਡੇਲੀ ਵਲੋਗਿੰਗ ਦੀ। ਕੋਈ ਮੈਨੂੰ ਖਾਸਾ ਐਕਸਪੀਰੀਅੰਸ ਨਹੀਂ ਹੈਗਾ। ਪਹਿਲਾਂ ਮੈਂ ਸਕ੍ਰਿਪਟ ਵਾਲੀਆਂ ਵੀਡੀਓ ਕਰਦਾ ਸੀਗਾ ਅਤੇ ਉਹਨੂੰ ਉਹਨੂੰ ਜ਼ਿਆਦਾ ਜ਼ਿਆਦਾ ਟਾਈਮ ਚਾਹੀਦਾ ਨਾ ਪੂਰੇ ਦਿਨ 'ਚ। ਹੁਣ ਮੈਂ ਕੰਮ ਵੀ ਕਰਨਾ, ਕਾਕੇ ਨੂੰ ਵੀ ਦੇਖਣਾ ਆ, ਤਾਂ ਉਹ ਸਕ੍ਰਿਪਟਡ ਵੀਡੀਓ ਕਰਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਆ। ਉਹਦੇ ਲਈ ਐਡੀਟਿੰਗ ਵੀ, ਐਡੀਟਿੰਗ ਨੂੰ ਬਹੁਤ ਟਾਈਮ ਲੱਗਦਾ। ਇੱਕ ਵੀਡੀਓ ਨੂੰ ਘੱਟੋ ਘੱਟ ਨਹੀਂ ਅੱਧਾ ਪੌਣਾ ਘੰਟਾ, ਘੰਟਾ ਲੱਗ ਜਾਂਦਾ। ਅਤੇ ਮੰਮੀ ਨਾਲ ਫਿਰ ਜ਼ਿਆਦਾ ਅਸੀਂ ਘੁੰਮੇ ਨਹੀਂ, ਕਿਉਂਕਿ ਹੁਣ ਸਾਡਾ ਪਹਿਲਾ ਬੇਬੀ ਸੀਗਾ, ਹੁਣ ਸਾਨੂੰ ਕੋਈ ਐਕਸਪੀਰੀਅੰਸ ਨਹੀਂ ਹੈ ਨਾ ਵੀ ਨਿਆਣਾ ਕਿੱਦਾਂ ਦੇਖਣਾ ਸਾਂਭਣਾ। ਹੁਣ ਵੱਡਿਆਂ ਨੂੰ ਜ਼ਿਆਦਾ ਪਤਾ ਹੁੰਦਾ, ਉਹਨਾਂ ਤੋਂ ਕਈ ਚੀਜ਼ਾਂ ਸਿੱਖਣ ਨੂੰ ਮਿਲੀਆਂ। ਸਾਨੂੰ ਡਰ ਲੱਗਦਾ ਸੀ ਕਿਉਂਕਿ ਅੱਗੇ ਫਿਰ ਸਿਆਲ ਆ ਗਿਆ। ਸਿਆਲ ਵੀ ਇਸ ਵਾਰੀ ਇੱਦਾਂ ਸੀ ਵੀ ਸਨੋ ਨਹੀਂ ਹੋਈ, ਨਾ ਰੇਨਫੋਲ ਵੀ ਇੰਨੀ ਨਹੀਂ ਹੋਈ, ਤਾਂ ਉਹਦੇ ਕਰਕੇ ਜਿੱਦਾਂ ਡਰਾਈ ਡਰਾਈ ਜਿਹੀ, ਸੁੱਕੀ ਸੁੱਕੀ ਜਿਹੀ ਠੰਡ ਸੀਗੀ, ਤਾਂ ਬਿਮਾਰ ਬਹੁਤ ਹੋਏ। ਮੈਂ ਵੀ ਪਿੱਛੇ ਜਿਹੇ ਬਿਮਾਰ ਰਿਹਾ। ਫਿਰ ਉਸ ਤੋਂ ਬਾਅਦ 'ਚ ਕਾਕਾ ਬਿਮਾਰ ਹੋ ਗਿਆ। ਕਾਕਾ ਸਤਾਰਾਂ ਦਸੰਬਰ ਤੋਂ ਬਿਮਾਰ ਰਿਹਾ ਜਨਵਰੀ ਤੱਕ, ਜਨਵਰੀ ਦੀ ਬਾਰਾਂ ਬਾਰਾਂ ਤਰੀਕ ਤੱਕ। ਇਹ ਇੰਜੈਕਸ਼ਨ ਲੱਗਾ ਸੀ ਸਤਾਰਾਂ ਦਸੰਬਰ ਨੂੰ। ਉਸ ਤੋਂ ਬਾਅਦ 'ਚ ਜਿੱਦਾਂ ਕਹਿ ਦਿੰਦੇ ਨਾ ਉਹ ਬੁਖਾਰ ਚੜ੍ਹਨਾ ਵੀ ਜ਼ਰੂਰੀ, ਪਰ ਠੀਕ ਤਾਂ ਹੋ ਗਿਆ ਸੀ ਦੋ ਤਿੰਨ ਦਿਨ ਬਾਅਦ, ਫਿਰ ਇਹਨੂੰ ਬਾਅਦ 'ਚ ਕੋਲਡ ਹੋ ਗਿਆ। ਕੋਲਡ ਬਹੁਤ ਟਾਈਮ ਤੱਕ ਰਿਹਾ। ਅਤੇ ਫਿਰ ਸਾਰੀਆਂ ਸੈ ਜਿੰਨੀਆਂ ਦਸੰਬਰ ਦੀਆਂ ਛੁੱਟੀਆਂ ਇਹਦੀ ਟੇਕ ਕੇਅਰ 'ਚ ਲੰਘ ਗਈਆਂ, ਫਿਰ ਸਾਡਾ ਟਾਈਮ ਨਹੀਂ ਲੱਗਾ ਵਿੱਚ। ਉਹ ਆਪਣੇ ਵਾਲੀ ਸਟੋਰੀ ਸੁਣਾਉਂਦਾ ਪਿਆ ਉੱਧਰੋਂ। ਅਤੇ ਫਿਰ ਕੰਮ 'ਤੇ ਵੀ ਇੱਦਾਂ ਹੋਈ ਵੀ ਪਹਿਲਾਂ ਮੈਂ ਸਵੇਰ ਨੂੰ ਜਾਂਦਾ ਸੀਗਾ, ਹੁਣ ਮੇਰੀਆਂ ਸ਼ਾਮ ਦੀਆਂ ਡਿਊਟੀਆਂ ਹੋ ਗਈਆਂ। ਤਾਂ ਥੋੜ੍ਹਾ ਸਹੀ ਸੌਖਾ ਆ, ਕਿਉਂਕਿ ਸਵੇਰ ਨੂੰ ਮੈਂ ਜਦੋਂ ਇਹ ਉੱਠਦਾ ਫਿਰ ਮੈਂ ਦੇਖ ਲੈਂਦਾ ਹੁੰਦਾ, ਆਪਾਂ ਦੋਨੇ ਜਣੇ ਦੇਖ ਲਈਦਾ। ਮੈਂ ਆਪਣਾ ਖਾਣਾ ਪਾਣਾ ਖਾਣਾ ਦਾਣਾ ਹੀ ਕਰਕੇ ਬਣਾ ਕੇ ਫਿਰ ਮੈਂ ਕੰਮ 'ਤੇ ਚੱਲ ਜਾਂਦਾ, ਅਤੇ ਬਾਕੀ ਫਿਰ ਆ ਕੇ ਕੰਮ ਕਰ ਲੈਂਦੇ ਹਾਂ ਰਲ ਮਿਲ ਕੇ, ਕਿਉਂਕਿ ਇੱਕ ਇੱਕ ਨੇ ਵੀ ਇੱਕ ਜਣੇ ਦਾ ਔਖਾ ਵੀ ਇੱਕ ਘਰ ਦਾ ਵੀ ਕੰਮ ਕਰੇ, ਨਿਆਣੇ ਨੂੰ ਵੀ ਦੇਖਣਾ ਔਖਾ, ਦੋ ਚੀਜ਼ਾਂ ਨਹੀਂ ਹੁੰਦੀਆਂ ਇੱਕ ਜਣੇ ਤੋਂ। ਫਿਰ ਅਸੀਂ ਰਲ ਮਿਲ ਕੇ ਕਰ ਲਈਦਾ ਇੱਦਾਂ। ਅਤੇ ਹੁਣ ਮੈਂ ਟਰਾਈ ਕਰੂੰਗਾ ਅੱਗੇ ਕੰਟੀਨਿਊ ਰੱਖਣ ਨੂੰ, ਅਤੇ ਆਊਟਿੰਗ ਵੀ ਕਰਾਂਗੇ। ਹੁਣ ਮੌਸਮ ਸੋਹਣਾ ਹੋ ਜਾਣਾ ਅੱਗੇ, ਸਿਆਲ ਖਤਮ ਹੀ ਆ ਤਕਰੀਬਨ। ਇੱਥੇ ਦੋ ਕੁ ਮਹੀਨੇ ਤੱਕ ਉਹ ਠੰਡ ਰਹਿਣੀ, ਉਸ ਤੋਂ ਬਾਅਦ 'ਚ ਨੋਰਮਲ ਹੋ ਜਾਣਾ। ਅੱਜ ਵੀ ਇੰਨੀ ਠੰਡ ਨਹੀਂ ਹੈਗੀ, ਠੀਕ ਠੀਕ ਆ ਟੈਂਪਰੇਚਰ, ਕੋਈ ਏਡੀ ਗੱਲ ਨਹੀਂ ਹੈਗੀ, ਨਹੀਂ ਤਾਂ ਹਵਾ ਬਹੁਤ ਚੱਲਦੀ ਹੁੰਦੀ ਕਿਸੇ ਵੇਲੇ। ਅੱਜ ਨੋਰਮਲ ਆ। ਅਤੇ ਜਿੰਨਾ ਟਾਈਮ ਸੀਗਾ ਮੈਂ ਫਰੀ, ਜਦੋਂ ਵੀ ਮੈਨੂੰ ਟਾਈਮ ਲੱਗਦਾ ਸੀ, ਤਾਂ ਮੈਂ ਸੋਫਟਵੇਅਰ ਇੱਕ ਨਵਾਂ ਸੀ ਇੰਸਟਾਲ ਕੀਤਾ ਪੀ ਸੀ 'ਚ। ਪਹਿਲਾਂ ਮੈਂ ਪ੍ਰੀਮੀਅਮ ਪ੍ਰੋ 'ਚ ਕਰਦਾ ਸੀ ਐਡਿਟ, ਹੁਣ ਮੈਂ ਡਾਵਿੰਚੀ ਰਿਜ਼ੋਲਵ 'ਚ ਕਰੂੰਗਾ, ਅਤੇ ਵੀਡੀਓ ਦੀ ਕੁਆਲਿਟੀ 'ਚ ਵੀ ਤੁਹਾਨੂੰ ਸ਼ਾਇਦ ਫਰਕ ਲੱਗੇ ਥੋੜ੍ਹਾ ਬਹੁਤ, ਜ਼ਿਆਦਾ ਨਹੀਂ। ਅਤੇ ਉਹ ਥੋੜ੍ਹਾ ਕੰਪਲੈਕਸ ਜਿਹਾ ਲੱਗਾ ਪਹਿਲਾਂ ਪਹਿਲਾਂ, ਕਿਉਂਕਿ ਉਹ ਥੋੜ੍ਹਾ ਹੋਰ ਹਿਸਾਬ ਨਾਲ ਚੱਲਦਾ ਹੈ, ਪਰ ਉਹਦੀਆਂ ਸ਼ੋਰਟਕੱਟ ਕੀ ਸੇਮ ਆ ਜਿਹੜੀਆਂ ਪ੍ਰੀਮੀਅਮ ਪ੍ਰੋ 'ਚ ਹੁੰਦੀਆਂ।
ਜਦੋਂ ਇੰਸਟਾਲ ਕਰੋ ਤਾਂ ਉਹ ਪੁੱਛਦਾ ਆ। ਅਤੇ ਪ੍ਰੀਮੀਅਮ ਪ੍ਰੋ ਥੋੜ੍ਹਾ ਮਹਿੰਗਾ ਪੈਂਦਾ ਕਿਉਂਕਿ ਉਹਦੀ ਮੰਥਲੀ ਆ ਕਰਨੀ ਪੈਂਦੀ ਪੇਮੈਂਟ, ਅਤੇ ਜਿਹੜਾ ਡਾਵਿੰਚੀ ਰਿਜ਼ੋਲਵ ਆ ਉਹਦੀ ਲਾਈਫ ਟਾਈਮ ਲਈ ਤੁਹਾਨੂੰ ਇੱਕ ਵਾਰ 'ਚ ਤੁਸੀਂ ਪੇ ਕਰ ਸਕਦੇ ਆ ਸਾਰਾ, ਅਤੇ ਉਹਦਾ ਲਾਈਫ ਟਾਈਮ ਲਾਇਸੈਂਸ ਮਿਲ ਜਾਂਦਾ, ਫਿਰ ਤੁਸੀਂ ਉਹ 'ਚ ਐਡਿਟ ਕਰੋ, ਕੋਈ ਚੱਕਰ ਨਹੀਂ। ਅਤੇ ਕੋਈ ਪ੍ਰਮੋਸ਼ਨ ਨਹੀਂ ਮੈਂ ਕਰ ਰਿਹਾ, ਬਟ ਉਹ ਮੈਨੂੰ ਜ਼ਿਆਦਾ ਯੂਜ਼ਫੁਲ ਲੱਗਾ। ਅਤੇ ਅਤੇ ਮੇਰੀ ਸਬਸਕ੍ਰਿਪਸ਼ਨ ਵੀ ਚੱਲਦੀ ਆ ਆਡੀਓ ਦੀ, ਉਹ ਆਰਟਲਿਸਟ ਡੋਟ ਆਈ ਓ ਤੋਂ ਮੈਂ ਮਿਊਜ਼ਿਕ ਲੈਂਦਾ ਆ। ਉਹਨਾਂ ਦੀ ਵੀ ਵੱਖਰੀ ਆ, ਬਟ ਉਹ ਤੁਹਾਨੂੰ ਇੱਕ ਸਾਲ ਦਾ ਪੇ ਕਰਨਾ ਪੈਣਾ ਹੈ। ਪਲੈਨ ਹੁੰਦੇ ਆ ਵੱਖਰੇ ਵੱਖਰੇ, ਮੈਂ ਸਭ ਤੋਂ ਬੇਸਿਕ ਵਾਲਾ ਲਿਆ ਕਿਉਂਕਿ ਇੱਕ ਹੀ ਅਕਾਊਂਟ ਆ ਮੇਰਾ। ਅਤੇ ਜੇ ਤੁਸੀਂ ਅਪਗ੍ਰੇਡ ਕਰਨਾ ਚਾਹੁੰਦੇ ਆ ਤਾਂ ਫਿਰ ਤੁਸੀਂ ਦੋ ਅਕਾਊਂਟ ਐਡ ਕਰ ਸਕਦੇ ਆ, ਜਿੱਦਾਂ ਇੱਕ YouTube ਦਾ ਹੋ ਗਿਆ, ਨਾਲ ਇੱਕ Instagram ਦਾ ਤੁਸੀਂ ਚਲਾ ਸਕਦੇ ਹੋ। ਅਤੇ I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ, ਅਤੇ ਮੈਂ ਵੀ ਆਪਣੇ ਤੋਂ ਪੂਰੀ ਟਰਾਈ ਕਰੂੰਗਾ ਮੈਂ ਕੰਟੀਨਿਊ ਕਰਾਂ ਅੱਗੇ ਵੀਡੀਓਜ਼ ਹੋਰ। ਅਤੇ ਮਿਲਦੇ ਹਾਂ, ਸੀ ਯਾ।